BBC TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਰਜਿੰਦਰ ਅਵਲੂ, ਲੈ ਕੇ ਹਾਜ਼ਰ ਹਾਂ ਐਸਐਸਪੀ ਦਫ਼ਤਰ ਵੱਲੋਂ ਜਾਰੀ ਕ੍ਰਾਈਮ ਰਿਪੋਰਟ ਅਨੁਸਾਰ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ ਥਾਣਿਆਂ ਦੇ ਵਿੱਚ ਮਾਮਲੇ 16 ਦਰਜ ਹੋਏ ਹਨ ਵੱਖ-ਵੱਖ ਧਾਰਾਵਾਂ ਦੇ ਤਹਿਤ, ਜਿਨ੍ਹਾਂ ਵਿੱਚ ਨਸ਼ੇ ਨੂੰ ਲੈ ਕੇ 13 ਮਾਮਲੇ, ਕੁੱਟਮਾਰ ਦਾ ਇੱਕ ਤੇ ਦੋ ਚੋਰੀ ਦੇ ਮਾਮਲੇ ਦਰਜ ਹੋਏ ਹਨ। ਚੋਰੀ ਦੇ ਮਾਮਲੇ ਜੋ ਦਰਜ ਹੋਏ ਆ, ਇੱਕ ਥਰਮਲ ਥਾਣੇ ਦੇ ਵਿੱਚ ਮਾਮਲਾ ਦਰਜ ਕਰਵਾਇਆ ਹੈ। ਗੁਰਜਿੰਦਰ ਸਿੰਘ JE, Punjab State Power Corporation Limited ਦਫ਼ਤਰ ਐਸਡੀਓ ਟੀਐਲ ਵੱਲੋਂ ਪਾਵਰ ਹਾਊਸ ਰੋਡ ਤੇ ਜੋ ਹੈ, ਉਹਨਾਂ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ। ਉਹਨਾਂ ਨੇ ਕਿਹਾ ਕਿ 220 ਕੇਵੀ ਜੀਐਨਡੀਪੀਟੀ ਬਠਿੰਡਾ ਵੱਲੋਂ ਐਸਡੀਓ ਟੀਐਲ ਬਠਿੰਡਾ ਨੂੰ 66 ਕੇਵੀ ਸੀ ਕੰਪਾਊਂਡ ਲਾਈਨ ਫਾਲਟ ਹੋਣ ਸੰਬੰਧੀ ਮੈਸੇਜ ਪ੍ਰਾਪਤ ਹੋਇਆ, ਜਿਨ੍ਹਾਂ ਵੱਲੋਂ ਸਮੇਤ ਕਰਮਚਾਰੀਆਂ ਦੇ ਲਾਈਨ ਪੈਟਰੋਲਿੰਗ ਕੀਤੀ ਗਈ ਤਾਂ ਦੇਖਿਆ 66 ਕੇਵੀ ਗ੍ਰਿਡ ਸੀ ਕੰਪਾਊਂਡ ਦੇ ਬਾਹਰਲੇ ਪਾਸੇ ਲੱਗੇ ਟਾਵਰਾਂ ਦੀਆਂ ਜੋ ਕੇਬਲਾਂ ਕੱਟ ਕੇ ਚੋਰੀ ਕਰ ਲਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ 2.5 ਲੱਖ ਰੁਪਏ ਦੇ ਨੇੜੇ ਹੈ। ਸੋ ਇਹ ਦੇਖੋ, ਚੋਰੀ ਕਮਾਲ ਦੀ ਗੱਲ ਹੈ ਕਿ ਚੋਰ ਐਡੀ ਵੱਡੀ ਲਾਈਨ ਜੋ ਬਿਜਲੀ ਦੀ ਹੈ 220 ਕੇਵੀ, ਉਹਦੀਆਂ ਨਾਲ ਲੱਗੇ ਟਾਵਰਾਂ ਤੋਂ ਕੇਬਲਾਂ ਕਿਵੇਂ ਚੋਰੀ ਕਰਦੇ ਨੇ, ਕਿਵੇਂ ਕੱਟਦੇ ਨੇ ਲਾਈਨ, ਇਹ ਇੱਕ ਹੈਰਾਨੀ ਦੀ ਗੱਲ ਹੈ। ਦੇਖੋ, ਐਡੀ ਵੱਡੀ ਬਿਜਲੀ ਦੀ ਜੋ ਲਾਈਨ ਹੈ, ਉਹ ਤੋਂ ਵੀ ਨਹੀਂ ਡਰਦੇ ਚੋਰ, ਤੇ ਕਿੱਦਾਂ ਉਹ ਕੱਟਦੇ ਆ, ਕਿੱਦਾਂ ਚੋਰੀ ਕਰਦੇ ਆ, ਇਹ ਇੱਕ ਹੈਰਾਨੀਜਨਕ ਕੰਮ ਹੈ ਜੋ ਲਗਾਤਾਰ ਜਾਰੀ ਹੈ। ਇਹ ਕਿਸ ਤਰ੍ਹਾਂ ਇਹ ਗੱਲ ਹੋਈ ਹੈ, ਇਹ ਤਾਂ ਹੁਣ ਉਹੀ ਜਾਣਦੇ ਹਨ ਕਿ ਕਿਵੇਂ ਕਿਸ ਤਰ੍ਹਾਂ ਕਰਦੇ ਹਨ। ਸੋ ਥਰਮਲ ਥਾਣੇ ਦੇ ਵਿੱਚ ਇਹ ਮਾਮਲਾ ਦਰਜ ਹੋਇਆ ਹੈ, ਜਿਸ ਦਾ ਅੱਗੇ ਜੋ ਜਾਰੀ ਹੈ, ਉਹਦੀ ਅੱਗੇ ਵੈਰੀਫਾਈ ਕਰ ਰਹੇ ਹਨ ਕਿ ਕਿਸ ਤਰ੍ਹਾਂ ਹੋਇਆ ਇਹ, ਕਿਸ ਤਰ੍ਹਾਂ ਨਹੀਂ ਹੋਇਆ। ਦੇਖੋ, ਇਹ ਸੀ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲੀ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਦਿਓ ਆਗਿਆ। ਧੰਨਵਾਦ, ਸਤਿ ਸ੍ਰੀ ਅਕਾਲ ਜੀ।